ਸਰ ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਚ ਨਾਲ ਦੱਸਿਆ ਵੀ ਉਥੇ ਤੁਹਾਡੇ ਮੁੰਡੇ ਨੂੰ ਨਾ 6 ਹੱਥ ਜਾਨੇ ਘੇਰ ਕੇ ਮਾਰਨ ਦੇਦੇ ਆ ਤੇ ਮੈਂ ਫਿਰ ਫਾਰਮ ਤੋਂ ਸਕੂਟੇ ਲੈ ਕੇ ਜਾਨਾ ਜਲਮੋ ਤੇ ਪੁੱਛਦਾ ਤੇ 6 ਹੱਥ ਜਾਨੇ ਅੱਗੇ ਉਹਨੂੰ ਘੁੱਟ ਰਹੇ ਹੁੰਦੇ ਆ ਤੇ ਇਹਨਾਂ ਕੋਲ ਮਤਲਬ ਕਿ ਦਾਤਰ ਹੀ ਕਿਰਪਾਨ ਹੀ ਰਾੜ ਹੀ ਤੇ ਇਹ ਮਾਰ ਰਹੇ ਸੀ ਅਸੀਂ ਤਾਂ ਦੀ ਕੋਸ਼ਿਸ਼ ਕੀਤੀ ਨਹੀਂ ਛੱਡਦੇ ਜਿਆਦਾ ਜਣੇ ਸੀ ਫਿਰ ਉਸ ਤੋਂ ਬਾਅਦ ਇਹ ਮੁੰਡੇ ਵੀ ਨਾ ਚੈਨ ਪਾਈ ਦੀ ਚੈਨ ਖੋਲ ਇਹਨਾਂ ਚੈਨ ਖੋਲੀ ਉਹਦੇ ਕੋਲ ਫਰਸ਼ ਖੋਲਿਆ ਉਹਦਾ ਫਿਰ ਉਹਦਾ ਮੋਬਾਈਲ ਇਹਨਾਂ ਕੋਲ ਆ ਗਿਆ ਮੋਬਾਈਲ ਖੋਲੇ ਦਾ ਨਾ ਪਰਸੇ ਵਿੱਚ ਕਿੰਨੇ ਪੈਸ ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ ਉਹ ਵੀ ਪਰਸ ਦੇ ਵਿੱਚ ਆ ਗਏ ਕਿੱਥੇ ਕਿੱਥੇ ਲੱਗਿਆ ਮੁੰਡੇ ਦਾ ਨੱਕ ਡਾਕ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ ਅੱਖ ਚ ਲੱਗੀ ਰਿਹਾ ਉਹਦੇ ਦਿਮਾਗ ਜਣਾ ਨਾਲ ਸਿਰ ਚ ਮਾਰਦੀਆਂ ਸਟਾਂ ਉਹ ਅਸੀਂ ਸਿਟੀ ਸਕੈਨ ਕਰਾਇਆਗਾ ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗਿਆ ਲੜਾਈ ਦੇ ਵਿੱਚ ਉਹਨਾਂ ਦੇ ਉਹਨਾਂ ਦੀ ਸਾਡੇ ਕੋਲ ਬਗੈਰ ਇਹਨਾਂ ਦੀ ਸਾਰੀ ਜਦੋਂ ਉਹਨਾਂ ਬੋਲਟ ਤੇ ਮੁੰਡਾ ਆ ਰਿਹਾ ਹੈ ਮੁੰਡੇ ਮੁੰਡੇ ਨੂੰ ਡੱਕਿਆ ਹੈ ਇਹਨਾਂ ਨੇ ਔਰ ਜਦੋਂ ਇਹ ਮਾਰਨ ਪਏ ਆ ਸਾਡੇ ਕੋਲ ਸਾਰੀਆਂ ਵੀਡੀਓ ਆਵੇ ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਆਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ ਉਹਦੀਆਂ ਵੀਡੀਓ ਵੀ ਆ ਗਈਆਂ ਕਿ ਬਿਲਕੁਲ ਉਥੋਂ ਠੀਕ ਠਾਕ ਨਿਕਲੇ ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ ਸਾਰੇ ਆਪਣੇ ਮੋਟਰਸਾਈਕਲ ਤੇ ਠੀਕ ਠਾਕ ਜਾ ਰਹੇ ਆ ਕਿਸੇ ਤੇ ਕੋਈ ਛੱਟ ਨਹੀਂ ਲੱਗੀ ਹੋਈ ਇਹ ਸਰਬ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਵਜਨ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ ਕੰਪਲੇਟ ਕੀਤੀ ਅਸੀਂ ਅਸੀਂ ਕਿਉਂ ਕਿਸ ਵੀ ਅਗਰੋਟੇ ਚੌਂਕੀ ਕੰਪਲੇਂਟ ਪਾਈ ਜੀ ਜਨਾਂ ਦੀ ਦੀ ਮੰਗੀ ਕਰ ਰਹੀ ਮੰਗੇ ਕਰਦੇ ਆ ਕਿ ਸਾਨੂੰ ਇਹਨਾਂ ਸਵਾਦ ਇਨਸਾਬ ਦੀ ਆ ਜਿਹੜਾ ਮਤਲਬ ਕਿ ਜਿਹੜਾ ਨੇ ਕਾਰਵਾਈ ਕੀਤੀ ਹੈ ਤਾਂ ਕਸਾਈ ਕੀਤੀ ਹੈ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕਰਦੀ ਉਹ ਕੀਤੀ ਜਾਏ ਮੁੰਡਾ ਨਾ ਗੇਰਾ ਹੀ ਬੋਪੀ ਗਿਆ ਸੀ ਸੁਦਾ ਸੈਂਟਰ ਚ ਰੋਟੀ ਸੁਦਾ ਸੈਂਟਰ ਚ ਗੇਰਾ ਹੀ ਤੇ ਨਾਲ ਹੀ ਦੇ ਸਾਡਾ ਨੁਕਰੀ ਨਾਲ ਸਾਡੀ ਮਾਸੇ ਮਾਮੇ ਦਾ ਮੁੰਡਾ ਉਹ ਤੇ ਰੰਦਾ ਸਭ ਵੀ ਨਾਲ ਹੀ ਹੈ ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ ਚ ਦਿਖਿਆ ਆ ਪੰਜ ਕੈਮਰੇ ਚ ਦਿਖਿਆ ਮੁੰਡੇ ਨੇ ਨਹੀਂ ਦੱਸਿਆ ਸਾਨੂੰ ਦੋ ਵਾਰੀ ਇਹ ਦਿਖਣ ਆਂਦੇ ਆ ਬਾਹਰ ਕਿ ਰੋਟੀ ਆਇਆ ਨਹੀਂ ਆਇਆ ਇੱਕ ਵਾਰੀ ਇੱਕ ਮੁੜਾਂ ਦਾ ਦੂਆ ਆਂਦਾ ਜੀ ਲੈ ਦਿੱਕਿਆ ਨਾ ਕਿ ਗੋਤੀ ਆ ਗਿਆ ਇਹ ਜਿਸ ਲੱਕੋਪੀ ਆਇਆ ਇਹਨਾਂ ਨੇ ਨਾ ਮੋਟਰਸਾਈਕਲ ਆ ਕੇ ਖੜਾ ਕਰਤਾ ਮੋਟਰਸਾਈਕਲ ਆ ਕੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਕੋ ਫੜ ਲਿਆ ਮੈਨੂੰ ਫੜਕੇ ਇਹਨਾਂ ਨੇ ਨਾ ਮੇਰੀ ਚੈਨ ਤੋੜ ਲਈ ਜਾਨ ਤੋੜ ਲਈ ਤੇ ਫਿਰ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ ਫਿਰ ਇਹ ਮਿੰਟਾ ਲਿਆ ਅਰਜਨ ਪਿੱਛੋਂ ਦੱਤਰ ਲੈ ਕੇ ਆਂਦਾ ਪਿਆ ਹੀ ਕਿ ਜੇ ਪਿੱਛੇ ਅਰਜਨ ਲੱਗਿਆ ਵੇ ਇਹਨੂੰ ਨਹੀਂ ਹੀ ਪਤਾ ਵੀ ਅਰਜਨ ਮੇਰੇ ਪਿੱਛੇ ਆ ਅਰਜਨ ਨੇ ਦੱਤਰ ਮੋਟਰਸਾਈਕਲ ਨਾਲ ਬੰਨੇ ਦਾ ਹੀ ਅਰਜਨ ਨੇ ਮਾਰੇ ਦੱਤਰ ਤੇ ਗੋਰ ਬਣਾਉਣ ਨੂੰ ਕਿੱਜਾ ਮਾਰਿਆ ਚ ਉਹਨਾਂ ਰਾੜ ਲੈ ਲਈ ਹੱਥ ਚ ਜਿਹੜਾ ਦੂਜਾ ਐ ਪ੍ਰਿੰਸ ਤੇ ਦੂਜਾ ਮੁੰਨਾ ਮੁੰਨੇ ਨਵੀਂ ਤਰਾੜ ਲਈ ਹੱਥ ਦਾਤਰ ਲਿਆਈ ਨਾਲ ਦਾਤਰ ਲਿਆਦਾ ਹੀ ਨਾ ਤਲਵਾਰ ਲੈਣੀ ਮੁੰਨੇ ਹਾਂ ਤਲਵਾਰ ਨਾਲ ਹੀ ਨੇ ਮੁੰਡੇ ਨੂੰ ਮਾਰ ਲਈ ਔਰ ਇਦਾਂ ਦਾਤਰ ਮਾਰਦੇ ਇਦਾਂ ਤਲਵਾਰ ਮਾਰਦੇ ਉਹਦੇ ਸਿਰ ਚ ਨੇ ਮੁਕੇ ਮਾਰੇ ਜਨਾ ਮੁੰਡੇ ਨੂੰ ਆਦੀ ਕਿ ਮੈਨੂੰ ਮਾਰਨ ਨਾ ਆਏ। ਤੇ ਤਾਂ ਵੀਡੀਓ ਬਣਾ ਦੀ ਮੇਰੇ ਨਾਲੇ ਦੇ ਦੀ। ਇਹ ਪਹਿਲੇ ਪੁੱਜ ਗਿਆ ਵੀ ਇਹਨੂੰ ਮੈਨੂੰ ਖਿੱਚ ਕੇ ਲਈ ਤੇ ਦੀ ਦੀ ਚੱਲ ਤੈਨੂੰ ਨਾ ਮਾਰਨਾ ਦੀ ਦੀ ਚੱਲ। ਮੈਂ ਕਿ ਮਾਰਨ ਵੀ ਮੇਰੇ ਮੁੰਡੇ ਹੀ ਮਾਰ ਰਹੇ ਮੈਨੂੰ ਵੀ ਮਾਰ ਦੋ ਤੁਸੀਂ। ਮੈਂ ਕੰਬੜਿਆਂ ਦੀ 12 ਤੇ ਕੀਤੀ ਐ। ਉਹ ਆਏ ਘਰ ਮੇਰੇ ਕੋਲ ਲਿਖਾ ਕੇ ਲੈ ਕੇ ਦੇ ਨੇ। ਮੰਗ ਵੀ ਕਰਦੇ। ਮੰਗ ਵੀ ਰਨੇ ਇਹਨਾਂ ਕਤਲਦਾਰਾਂ। ਦਾਦਾ ਕਿ ਤੁਹਾਨੂੰ ਮੈਂ ਕਤਲ ਦਾ ਰੱਦ ਲਈ ਤੇ ਡਿਸੀਜਨ ਮੰਗਦਾ ਪਰ ਕੀ ਨਾਮ ਹੈ ਜੀ ਸਰ ਮੈਂ ਦਿਨੋ ਸਿੰਘ ਐ ਸਰਪੰਚ ਨਰੰਗਪੁਰ ਗੱਲਬਾਤ ਹੈ ਮੈਂ ਜਾਇਗਾ ਦਾ ਮੋਟਰਸਾਈਕਲ ਤੇ ਇਹ ਮੁਰਾ ਉਧਰੋਂ ਆਇਆ ਕਰੋ ਤੇ ਉਹ ਇਹਨਾਂ ਨੇ ਆਪਣੇ ਫਾਰਮ ਹੌਦ ਦੇ ਸਾਹਮਣੇ ਉਹਨੂੰ ਘੇਰ ਲਿਆ ਘੇਰ ਕੇ ਮਾਰੇ ਕਦੇ ਹੋ ਗਏ ਜਿਹੜਾ ਪੁੱਜਾ ਦੇ ਉਹ ਲੜਕੇ ਕੌਣ ਸੀ ਉਹ ਪਿੰਡ ਦੇ ਮੁੜੇ ਆ ਚਾਰ ਪੰਜ ਜਣੇ ਇੱਕ ਬੰਦੇ ਨੂੰ ਪੈ ਕੇ ਦੇ ਕੀ ਹਥਿਆਰ ਵਰਗਾ ਕੀ ਸੀ ਹੁਣ ਹਥਿਆਰ ਹੁਣ ਫੜੇ ਹਕੀਆਂ ਕ੍ਰਪਾਨਾਂ ਸਾਰੇ ਬੜਾ ਕੁਝ ਕੋਈ ਬੜਾ ਉਹਨਾਂ ਦੇ ਕਿਤੇ ਕਿਤੇ ਲੱਗੀਆਂ ਹੁੰਦੇ ਇਨੇ ਮੂੜੇ ਸਿਰਚ ਸੱਟਣ ਲੱਗੀ ਆ ਗੋਡੇ ਸੱਟਣ ਲੱਗਦੀ ਆ ਤੇ ਇਹਦੇ ਮੁਹ ਤੇ ਲੱਗ ਗਈ। ਇਸ ਮੌਕੇ ਤੇ ਅਸੀਂ ਪੰਜਾਬ ਵਾਲਾ ਨਹੀਂ ਕੀਤਾ ਕੋਈ ਉਹਦਾ। ਮੈਂ ਅੱਜ ਆਇਆ ਤੇ ਉਹ ਲੜੇ ਕਹਿੰਦੇ ਮੈਂ ਉਹ ਬਾਕੀ ਮੂੜੇ ਲੱਗੇ ਸੀ ਛੜਾਣੇ ਉਹਦੇ। ਮੇਰੇ ਸਟੈਂਡਿੰਗ ਹੋ ਜੇ ਮੈਂ ਇਤਨੀ ਪਿਆਵਾਂ ਉਹਦਾ। ਉਹ ਮੈਡੀਕਲ ਵਾਲਾ ਕਰਵਾਇਆ ਦਾ? ਹਾਂਜੀ ਮੈਡੀਕਲ ਕਰਵਾਇਆ ਗੋਟੇ ਕਰਵਾਇਆ ਹੈ ਨਾ ਤੇ ਹੁਣ ਉਹਨਾਂ ਨੇ ਇੱਧਰ ਰੈਫਰ ਕਰਤਾ ਪਟਾਣ ਕੋਲ। ਕੱਲ੍ਹ ਵਾਰਾ ਕੀਤੀ ਆ? ਹਾਂਜੀ ਕੱਲ ਮੈਂ ਚਾਰਚੇ ਵੀ ਉੱਤੇ ਜਾਊਂਗੀ। ਕੀ ਮੰਗ ਕੀ ਕਰਦੇ ਹੋ? ਮਾਂ ਕਹਿੰਦੀ ਇਨਸਾਫ ਹੋਣਾ ਚਾਹੀਦਾ ਜੀ ਇੱਕ ਬੰਦੇ ਨੂੰ ਜਾਇ ਮਾਰਿਆ ਇਹਨਾਂ ਨੇ ਐਜਟ ਆਇਆ ਸੀਗਾ ਉਹਦੀ ਐਮ ਆਰ ਸੀ ਕਰੋਟੇ ਹੋਈ ਸੀਗੀ ਅਸੀਂ ਆਪਾਂ ਟ੍ਰੀਟਮੈਂਟ ਦੇ ਦਿੱਤਾ ਹੈਗਾ ਵਾ ਉਹਦੇ ਨੀਂਹ ਦੇ ਉੱਤੇ ਇੰਜਰੀ ਹੈਗੀ ਆ ਤੋ ਅਗੇ ਆਰਥੋ ਵਾਲੇ ਦੇਖ ਰਹੇ ਹੁਣ ਕੋਈ ਐਕਸਰੇ ਵਗੈਰਾ ਜਾਂ ਐਕਸਰੇ ਵਗੈਰਾ ਹੋਇਆ ਮੈਂ ਸ਼ਾਇਦ ਐਮ ਆਰ ਆਈ ਵੀ ਕਰਾਈ ਹੈ ਠੀਕ ਹੈ